Fazilka ਦੇ ਪਿੰਡ ਬੋਦੀਵਾਲਾ ਪਿੱਥਾ ਦੇ ਇੱਕ ਮਜ਼ਦੂਰ ਨੇ ਪਿੰਡ ਦੇ ਹੀ ਕੁਝ ਵਿਅਕਤੀਆਂ ਤੇ ਉਸ ਵੱਲੋਂ ਮਜ਼ਦੂਰੀ ਦੇ 100 ਰੁਪਏ ਮੰਗਣ ਬਦਲੇ ਮਾਰਕੁੱਟ ਕਰਨ ਦੇ ਇਲਜ਼ਾਮ ਲਗਾਏ ਹਨ। ਉਸ ਦਾ ਕਹਿਣਾ ਹੈ ਕਿ ਉਹ ਪਿੰਡ ਦੇ ਹੀ ਇੱਕ ਵਿਅਕਤੀ ਕੋਲ ਮਜ਼ਦੂਰੀ ਦੇ 100 ਰੁਪਏ ਲੈਣ ਲਈ ਗਿਆ ਸੀ, ਜਿੱਥੇ ਉਸ ਨੇ ਆਪਣੇ ਕੁਝ ਸਾਥੀਆਂ ਨਾਲ ਮਿਲ ਕੇ ਉਸ ਨਾਲ ਮਾਰਕੁੱਟ ਕੀਤੀ, ਜਿਸ ਤੋਂ ਬਾਅਦ ਉਸ ਦੇ ਪਰਿਵਾਰ ਵਾਲਿਆਂ ਨੇ ਉਸ ਨੂੰ ਇਲਾਜ ਲਈ ਸਰਕਾਰੀ ਹਸਪਤਾਲ Fazilka 'ਚ ਦਾਖਲ ਕਰਵਾਇਆ। ਉਸ ਨੇ ਪੁਲਿਸ ਤੋਂ ਉਸ ਨਾਲ ਮਾਰਕੁੱਟ ਕਰਨ ਵਾਲਿਆਂ ਤੇ ਬਣਦੀ ਕਾਰਵਾਈ ਕਰਨ ਦੀ ਮੰਗ ਕੀਤੀ ਹੈ।
ਸਪਰੇਅ ਕਰਾਉਂਦਾ ਸੀਗੇ ਅਤੇ ਉਹਦੇ ਕੋਲ ਪੈਸੇ ਲੈਣੇ ਸੀ ਅਤੇ ਉਹਨਾਂ ਨੇ ਨਾ ਉਹਨਾਂ ਦੀ ਪੀਤੀ ਹੋਈ ਸੀ ਜੀ, ਖਾਧੀ ਪੀਤੀ ਹੋਈ, ਅਤੇ ਉਹਨਾਂ ਨੇ ਫਿਰ ਮੈਂ ਗਲੀ 'ਚ ਖੜ੍ਹਾ ਸੀ ਜੀ ਅਤੇ ਉਹ ਨਾ ਉਹਨਾਂ ਨੇ ਮੈਨੂੰ ਅੰਦਰ ਬੁਲਾਇਆ ਜੀ। ਉਹਨਾਂ ਨੇ ਮੈਨੂੰ ਕਿਹਾ ਵੀ ਹਾਂ ਵੀ ਕੀ ਲੈਣਾ ਹੈ? ਮੈਂ ਕਿਹਾ ਪੈਸੇ ਦਿਓ ਜੀ ਮੇਰੇ, ਮੈਂ ਤੁਹਾਨੂੰ ਸਪਰੇਅ ਕਰਾਈ ਸੀ ਜੀ, ਸਪਰੇਅ ਕਰਾਈ ਸੀ ਜੀ। ਕਿਹਾ ਅਸੀਂ ਪੈਸੇ ਨਹੀਂ ਦਿੰਦੇ ਗਾ, ਪਹਿਲਾਂ ਸਪਰੇਅ ਕਰਾ। ਅਤੇ ਸਪਰੇਅ ਮੈਂ ਇੰਨਾ ਐਂ ਕਿਹਾ ਜੀ, ਮੈਂ ਕਿਹਾ ਮੈਂ ਸਪਰੇਅ ਨਹੀਂ ਕਰਾਉਂਦਾ, ਮੇਰੇ ਪਹਿਲੇ ਪਿਛਲੇ ਪੈਸੇ ਦਿਓ। ਤੈਨੂੰ ਖੇਤ ਵਿੱਚ ਬੰਨ੍ਹ ਕੇ ਤੈਨੂੰ ਕੁੱਟਾਂਗੇ, ਨਾਲ ਖੇਤ ਵਿੱਚ ਤੇਰੇ ਕੋਲ ਕੰਮ ਕਰਾਵਾਂਗੇ ਜੀ। ਆਪਣੇ 100 ਰੁਪਏ ਲੈਣੇ ਸੀ ਜੀ, ਉਹਨਾਂ ਕੋਲ ਦਿੱਤੇ ਨਹੀਂ ਗਏ। ਉਹਨਾਂ ਨੇ ਫਿਰ ਮੈਨੂੰ ਕੁੱਟਮਾਰ ਕੀਤੀ ਹੈ ਜੀ। ਉਹਨਾਂ ਨੇ ਠੁੱਡੇ ਵੀ ਮਾਰੇ ਹੈ, ਠੁੱਡੇ ਮਾਰੇ ਹੈ ਅਤੇ ਇੱਥੇ ਬੱਖੀ 'ਤੇ ਮੁੱਕੇ ਮਾਕੇ ਮਾਰੇ ਨੇ ਅਤੇ ਇੱਥੇ ਵੀ ਮਾਰੇ ਹੈ। ਅਤੇ ਇੱਕ ਤਾਂ ਪ੍ਰਿਥੀ ਰਾਮ ਸੀ ਜੀ ਅਤੇ ਇੱਕ ਅਮਨਦੀਪ ਸੀ ਨੈਣਾ ਦੇ ਅਤੇ ਇੱਕ ਕੁਮਾਰਾਂ ਦੇ ਬੇਗਾ ਰਾਮ ਸੀ ਜੀ ਅਤੇ ਇੱਕ ਉਹ ਪੋਕਰ ਤਾਂ ਉਹਦੇ ਸੁਰਜੀਤ ਸੀਗਾ ਜੀ।
ਸਰ, ਇਹ ਪੈਸੇ ਲੈਣ ਗਿਆ ਸੀ ਜੀ, ਸਪਰੇਅ ਕਰਾਈ ਸੀ ਕਿਸੇ ਨੂੰ ਤੇ ਪੈਸੇ ਲੈਣ ਗਿਆ। ਉਹਨੇ ਪੈਸੇ ਮੰਗੇ ਘਰੇ ਜਾ ਕੇ ਤੇ ਉਹ ਕਹਿੰਦੇ ਪੈਸੇ ਹੈਗੇ ਨਹੀਂ। ਬਾਅਦ ਚ ਇਹਨੂੰ ਦੁਬਾਰਾ ਸੱਦਿਆ, ਕਹਿੰਦਾ ਇੱਧਰ ਆ। ਫਿਰ ਇਹਨੂੰ ਕਹਿੰਦੇ ਸਪਰੇਅ ਕਰਾ ਆ, ਕਹਿੰਦਾ ਨਹੀਂ ਕਰਾਉਂਦਾ, ਪਿਛਲੇ ਪੈਸੇ ਨਹੀਂ ਦਿੱਤੇ। ਇੰਨੇ ਚ ਇਹਨੂੰ ਗਲੀ ਚੋਂ ਚੱਕ ਕੇ ਲੈ ਗਏ ਅੰਦਰ, ਕੁੱਟਮਾਰ ਕੀਤੀ ਚਾਰ ਬੰਦਿਆਂ ਨੇ ਤੇ ਉਹ ਸ਼ਰਾਬ ਪੀ ਜਾਂਦੇ ਸੀ ਤੇ ਬਾਅਦ ਚ ਇਹਨੂੰ ਗਾਲਾਂ ਵੀ ਕੱਢੀਆਂ, ਫੜ ਲਿਓ ਇਹਨੂੰ, ਖੇਤ 'ਚ ਲਿਜਾ ਕੇ ਬੰਨਾਂਗੇ, ਉੱਥੇ ਕੰਮ ਕਰਾਵਾਂਗੇ। ਹੁਣ 100 ਰੁਪਈਆ ਲੈਣਾ ਸੀ ਜੀ, 100 ਰੁਪਏ ਵਾਸਤੇ ਗਿਆ ਸੀ। ਪਿਛਲੇ ਵੀ ਪਤਾ ਨਹੀਂ ਦਿੱਤੇ ਕਿ ਨਹੀਂ ਦਿੱਤੇ ਜੀ। ਮੰਗ ਹੈ ਜੀ ਕਾਰਵਾਈ ਕੀਤੀ ਜਾਵੇ ਉਹਨਾਂ ਤੇ। ਪਿੰਡ ਦੇ ਹੈ ਜੀ, ਇੱਕ ਅਮਨਦੀਪ ਹੈਗਾ ਹੈ, ਇੱਕ ਪ੍ਰਿਥੀ ਰਾਮ ਹੈਗਾ ਹੈ, ਇੱਕ ਸੁਰਜੀਤ ਹੈਗਾ, ਇੱਕ ਬੇਗਾ ਰਾਮ ਹੈਗਾ। ਇਹ ਇਕੱਲਾ ਸੀ, ਸਾਨੂੰ ਪਤਾ ਲੱਗਿਆ ਬਾਅਦ ਚ ਇਹਨੂੰ ਚੱਕ ਕੇ ਲਿਆਇਆ ਗਲੀ ਚੋਂ।